ਆਓ ਗਾਈਏ ਪਾਠ ਨੰਬਰ ਸੋਲਾਂ, ਸਾਡਾ ਦੇਸ਼। ਕਵਿਤਾ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ। ਉਗਲੇ ਪੈਦਾ ਕਰੇ, ਦਾਤਾਂ ਸੁਗਾਤਾਂ, ਮੇਵੇ ਸੁੱਕੇ ਫਲ, ਧਾਰਾ ਵਹਿਣ, ਨਿਰਮਲ ਸ਼ੁੱਧ ਜਾਂ ਮੈਲ ਰਹਿਤ, ਕੱਜੇ ਢਕੇ। ਆਓ ਹੁਣ ਮੇਰਾ ਦੇਸ਼ ਕਵਿਤਾ ਨੂੰ ਗਾ ਕੇ ਇਸ ਦਾ ਆਨੰਦ ਮਾਣੀਏ।
ਦੇਸ਼ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਸਾਡਾ ਦੇਸ਼ ਹੈ ਜਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਗੰਗਾ ਜਮਨਾ ਸਤਲੁਜ ਪਿਆਰਾ, ਵਗਦੀ ਨਿਰਮਲ ਜਲ ਦੀ ਧਾਰਾ। ਉੱਤਰ ਬੰਨੇ ਖੜਾ ਹਿਮਾਲਾ, ਅਸਮਾਨਾਂ ਨੂੰ ਛੂਹਣ ਵਾਲਾ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਸਿਖਰ ਇਸ ਦੇ ਬਰਫਾਂ ਕੱਜੇ, ਦਾਤਾ ਦਿੰਦਾ ਕਦੇ ਨਾ ਰੱਜੇ। ਲੋੜ ਪਵੇ ਤਾਂ ਜਾਨ ਘੁਮਾਈਏ, ਭਾਰਤ ਮਾਂ ਤੋਂ ਸਦਕੇ ਜਾਈਏ।
ਕਵਿਤਾ ਪੜ੍ਹਨ ਤੋਂ ਬਾਅਦ ਆਓ ਗੱਲਾਂ ਕਰੀਏ। ਪ੍ਰਸ਼ਨ ਨੰਬਰ ਇੱਕ, ਕਵਿਤਾ ਵਿੱਚ ਕੀ ਦੱਸਿਆ ਗਿਆ ਹੈ? ਕਵਿਤਾ ਵਿੱਚ ਭਾਰਤ ਦੇਸ਼ ਬਾਰੇ ਦੱਸਿਆ ਗਿਆ ਹੈ। ਪ੍ਰਸ਼ਨ ਨੰਬਰ ਦੋ, ਤੁਹਾਨੂੰ ਆਪਣੇ ਦੇਸ਼ ਦੀ ਕਿਹੜੀ ਗੱਲ ਸਭ ਤੋਂ ਵੱਧ ਚੰਗੀ ਲੱਗਦੀ ਹੈ? ਮੈਨੂੰ ਮੇਰੇ ਦੇਸ਼ ਦੀ ਸਭ ਤੋਂ ਚੰਗੀ ਗੱਲ ਇਹ ਲੱਗਦੀ ਹੈ ਕਿ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਹਨ। ਹਰੇਕ ਰਾਜ ਦੀ ਵੱਖਰੀ ਬੋਲੀ, ਪਹਿਰਾਵਾ ਅਤੇ ਰੀਤੀ ਰਿਵਾਜ ਹਨ, ਪਰ ਫਿਰ ਵੀ ਸਾਰੇ ਲੋਕ ਮਿਲ ਜੁਲ ਕੇ ਰਹਿੰਦੇ ਹਨ। ਪ੍ਰਸ਼ਨ ਨੰਬਰ ਤਿੰਨ, ਗੋਦੀ ਇਹਦੇ ਮਿੱਠੇ ਮੇਵੇ ਸਤਰ ਦਾ ਕੀ ਅਰਥ ਹੈ? ਇਸ ਸਤਰ ਦਾ ਅਰਥ ਹੈ ਕਿ ਇਸ ਦੀ ਧਰਤੀ ਬਹੁਤ ਉਪਜਾਊ ਹੈ, ਜਿਸ ਵਿੱਚੋਂ ਮਿੱਠੇ ਫਲ ਅਤੇ ਅਨਾਜ ਪੈਦਾ ਹੁੰਦੇ ਹਨ। ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਸਾਡੇ ਦੇਸ਼ ਦੇ ਉੱਤਰ ਵੱਲ ਕਿਹੜਾ ਪਰਬਤ ਹੈ? ਸਾਡੇ ਦੇਸ਼ ਦੇ ਉੱਤਰ ਵੱਲ ਹਿਮਾਲਾ ਪਰਬਤ ਹੈ। ਐੜਾ, ਸੋਨਾ ਉਗਲੇ ਇਹਦੀ ਰੇਤ ਤੋਂ ਕੀ ਭਾਵ ਹੈ? ਇਸ ਦਾ ਅਰਥ ਹੈ ਕਿ ਇਸ ਦੀ ਧਰਤੀ ਬਹੁਤ ਕੀਮਤੀ ਅਤੇ ਉਪਜਾਊ ਹੈ। ਈੜੀ, ਸਾਡੇ ਦੇਸ਼ ਵਿੱਚ ਵਗਦੀਆਂ ਨਦੀਆਂ ਦੇ ਨਾਂ ਦੱਸੋ। ਯਮੁਨਾ, ਸਤਲੁਜ, ਬਿਆਸ, ਰਾਵੀ, ਗੰਗਾ। ਪ੍ਰਸ਼ਨ ਨੰਬਰ ਦੋ, ਸਤਰਾਂ ਪੂਰੀਆਂ ਕਰੋ। ਊੜਾ, ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਐੜਾ, ਲੋੜ ਪਵੇ ਤਾਂ ਜਾਨ ਘੁਮਾਈਏ, ਭਾਰਤ ਮਾਂ ਤੋਂ ਸਦਕੇ ਜਾਈਏ।
ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ ਤਿੰਨ, ਦੇਸ਼ ਸ਼ਬਦ ਨੂੰ ਪੜ੍ਹ ਕੇ ਤੁਹਾਡੇ ਮਨ ਵਿੱਚ ਕਿਹੜੇ ਸ਼ਬਦ ਆਉਂਦੇ ਹਨ, ਉਹਨਾਂ ਨੂੰ ਲਿਖੋ। ਤਾਂ ਦੇਸ਼ ਸ਼ਬਦ ਨੂੰ ਪੜ੍ਹਦੇ ਹੋਏ ਸਾਡੇ ਮਨ ਵਿੱਚ ਜੋ ਵੀ ਸ਼ਬਦ ਆਉਂਦੇ ਹਨ, ਉਹਨਾਂ ਨੂੰ ਅਸੀਂ ਲਿਖਦੇ ਹਾਂ। ਭਾਰਤ, ਹਿਮਾਲਾ, ਦੁਨੀਆ, ਖੇਤ, ਲੋਕ, ਗੰਗਾ, ਏਕਤਾ, ਸ਼ਾਨ। ਆਓ ਕੁਝ ਨਵਾਂ ਕਰੀਏ। ਪ੍ਰਸ਼ਨ ਨੰਬਰ ਚਾਰ, ਅੱਖਰਾਂ ਦੀ ਤਰਤੀਬ ਸਹੀ ਕਰਕੇ ਸ਼ੁੱਧ ਸ਼ਬਦ ਬਣਾਓ। ਉਦਾਹਰਨ ਦੇ ਤੌਰ ਤੇ ਇੱਥੇ ਸਦੇ ਤੋਂ ਦੇਸ਼ ਨੂੰ ਬਣਾਇਆ ਗਿਆ ਹੈ। ਇਸੇ ਤਰ੍ਹਾਂ ਅਸੀਂ ਬਾਕੀ ਸ਼ਬਦਾਂ ਦੀ ਤਰਤੀਬ ਸਹੀ ਕਰਕੇ ਸ਼ੁੱਧ ਸ਼ਬਦ ਬਣਾਵਾਂਗੇ, ਜਿਵੇਂ ਨਾਜ਼ਮ ਤੋਂ ਜਮਨਾ, ਲੁਜਤਸ ਤੋਂ ਸਤਲੁਜ, ਵੇਮੇ ਤੋਂ ਮੇਵੇ, ਗਾਂਗ ਤੋਂ ਗੰਗਾ, ਤਰਬਾ ਤੋਂ ਭਾਰਤ, ਮਲਾਹ ਤੋਂ ਹਿਮਾਲਾ। ਸੋਚੋ ਅਤੇ ਕਰੋ। ਪ੍ਰਸ਼ਨ ਨੰਬਰ ਪੰਜ, ਸਮੂਹਿਕ ਗਤੀਵਿਧੀ। ਅਧਿਆਪਕ ਦੀ ਮਦਦ ਨਾਲ ਆਪਣੇ ਪਿੰਡ ਜਾਂ ਸ਼ਹਿਰ ਬਾਰੇ ਚਰਚਾ ਕਰੋ ਅਤੇ ਲਿਖੋ। ਅਸੀਂ ਆਪਣੇ ਪਿੰਡ ਬਾਰੇ ਅਧਿਆਪਕ ਨਾਲ ਚਰਚਾ ਕਰਾਂਗੇ ਅਤੇ ਹੇਠ ਲਿਖੀਆਂ ਸਤਰਾਂ ਲਿਖਾਂਗੇ। ਮੇਰੇ ਪਿੰਡ ਦਾ ਨਾਮ ਡੈਸ਼ ਹੈ। ਇੱਥੇ ਬੱਚਿਓ, ਤੁਸੀਂ ਆਪਣੇ ਪਿੰਡ ਦਾ ਨਾਮ ਲਿਖ ਦੇਣਾ ਹੈ। ਮੇਰਾ ਪਿੰਡ ਬਹੁਤ ਸੁੰਦਰ ਹੈ। ਪਿੰਡ ਵਿੱਚ ਹਰੇ ਭਰੇ ਖੇਤ ਹਨ। ਲੋਕ ਇੱਕ ਦੂਜੇ ਦੀ ਮਦਦ ਕਰਦੇ ਹਨ। ਪਿੰਡ ਵਿੱਚ ਇੱਕ ਗੁਰਦੁਆਰਾ ਤੇ ਸਕੂਲ ਹੈ। ਬੱਚੇ ਹਰ ਰੋਜ਼ ਸਕੂਲ ਜਾਂਦੇ ਹਨ। ਪਿੰਡ ਦਾ ਮਾਹੌਲ ਸਾਫ਼ ਸੁਥਰਾ ਅਤੇ ਸ਼ਾਂਤ ਹੈ। ਮੈਨੂੰ ਆਪਣਾ ਪਿੰਡ ਬਹੁਤ ਪਿਆਰਾ ਲੱਗਦਾ ਹੈ। ਇਹ ਵੀ ਕਰੀਏ। ਪ੍ਰਸ਼ਨ ਨੰਬਰ ਛੇ, ਹੇਠਾਂ ਦਿੱਤੀ ਤਸਵੀਰ ਵਿੱਚ ਰੰਗ ਭਰੋ ਅਤੇ ਤਸਵੀਰ ਬਾਰੇ ਕੁਝ ਸ਼ਬਦ ਜਾਂ ਸਤਰਾਂ ਲਿਖੋ। ਤਾਂ ਸਭ ਤੋਂ ਪਹਿਲਾਂ ਆਪਾਂ ਤਸਵੀਰ ਵਿੱਚ ਰੰਗ ਭਰਾਂਗੇ। ਹੁਣ ਅਸੀਂ ਇਸ ਤਸਵੀਰ ਬਾਰੇ ਸਤਰਾਂ ਲਿਖਾਂਗੇ। ਇਹ ਤਸਵੀਰ ਵਿੱਚ ਭਾਰਤ ਦਾ ਨਕਸ਼ਾ ਬਣਿਆ ਹੋਇਆ ਹੈ। ਨਕਸ਼ੇ ਦੇ ਵਿਚਕਾਰ ਅਸ਼ੋਕ ਚੱਕਰ ਬਣਿਆ ਹੈ। ਤਸਵੀਰ ਵਿੱਚ ਪਹਾੜ, ਰੁੱਖ ਤੇ ਦਰਿਆ ਵਿਖਾਈ ਦੇ ਰਹੇ ਹਨ। ਇਸ ਵਿੱਚ ਇੱਕ ਕਿਸ਼ਤੀ ਵੀ ਤੈਰ ਰਹੀ ਹੈ। ਇਹ ਤਸਵੀਰ ਸਾਡੇ ਦੇਸ਼ ਭਾਰਤ ਦੀ ਖੂਬਸੂਰਤੀ ਦਿਖਾਉਂਦੀ ਹੈ।
Thank you for watching. Video को लाइक करें, चैनल को सब्सक्राइब करें।